ਆਲਾ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਇਹਨਾਂ ਦੇ ਕੋਲੋਂ ਇੱਕ ਨਹੀਂ ਦੋ ਨਹੀਂ ਬਲਕਿ 23 ਮੋਟਰਸਾਈਕਲ ਬਰਾਮਦ ਕੀਤੀ ਗਈ ਨੇ ਇਸ ਸਬਦੀ ਜਾਣਕਾਰੀ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਨੇ ਦਿੱਤੀ ਹੈ ਉਹਨਾਂ ਨੇ ਦੱਸਿਆ ਹੈ ਕਿ ਪੁਲਿਸ ਟੀਮ ਦੇ ਵੱਲੋਂ ਗਸ਼ਤ ਕੀਤੀ ਜਾ ਰਹੀ ਸੀ ਇਸ ਦੌਰਾਨ ਪੁਲਿਸ ਨੇ ਇਹਨਾਂ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਇਸ ਟੀਮ ਦੀ ਅਗਵਾਈ ਇੰਸਪੈਕਟਰ ਸ਼ਿਵਰਾਜ ਸਿੰਘ ਢਲੋਂ ਵੱਲੋਂ ਕੀਤੀ ਜਾ ਰਹੀ ਸੀ ਇਸ ਦੌਰਾਨ ਕਾਲੇ ਰੰਗ ਦੇ ਸਪਲੈਂਡਰ ਤੇ ਜਾਂਦੇ ਇੱਕ ਨੌਜਵਾਨ ਨੂੰ ਰੋਕਿਆ ਗਿਆ ਤੇ ਸ਼ਕਤੀ ਨਾਲ ਪੁਸ਼ਗਿਸਤ ਮਗਰੋਂ ਇਹ ਸਾਹਮਣੇ ਆਇਆ ਕਿ ਇਹਨਾਂ ਦੇ ਕੋਲ 23 ਮੋਟਰਸਾਈਕਲ ਨੇ ਇਹਨਾਂ ਨੇ ਇਹ ਸਾਰੇ ਮੋਟਰਸਾਈਕਲ ਚੋਰੀ ਕੀਤੇ ਨੇ ਤੇ ਇਹ ਇਨ੍ਹਾਂ ਮੋਟਰਸਾਈਕਲਾਂ ਨੂੰ ਗਿਰਵੀ ਰੱਖ ਕੇ ਪੈਸੇ ਲੈਂਦੇ ਨੇ ਜਿਸ ਤੋਂ ਬਾਅਦ ਪਟਿਆਲਾ ਪੁਲਿਸ ਨੇ ਇਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਐਸਪੀਸੀਟੀ ਨੇ ਚੋਰੀ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਤੁਸੀਂ ਗਲਤ ਕੰਮ ਕਰਦੇ ਹੋ ਤਾਂ ਪੁਲਿਸ ਦੀਆਂ ਨਜ਼ਰਾਂ ਤੋਂ ਬਚ ਨਹੀਂ ਪਾਉਂਗੇ ਇੱਕ ਦੋ ਮੈਂਬਰੀ ਗਰੋ ਹੈ ਉਹਦੇ ਤੇ ਲੀਡ ਚੱਲੀ ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ 23 ਬਾਈਕਸ ਤੱਕ ਚਲਾ ਗਿਆ ਔਰ ਉਹਨਾਂ ਚੋਂ ਇੱਕ ਜਿਹੜਾ ਬੰਦੜਾ ਹੈ ਉਹਦਾ ਨਾਮ ਯਾਦਵਿੰਦਰ ਹੈ ਦੂਜੇ ਦਾ ਨਾਮ ਹਰਮਨ ਇੱਕ ਮਾਨਸੇ ਦਾ ਰਹਿਣ ਵਾਲਾ ਔਰ ਇੱਕ ਰਤਿਆ ਫਤਿਹਬਾਦ ਦਾ ਰਹਿਣ ਵਾਲਾ ਇਹਨਾਂ ਨੇ ਆਪਸ ਵਿੱਚ ਇਕੱਠੇ ਹੋ ਕੇ ਇਹਨਾਂ ਨੇ ਪਟਿਆਲੇ ਦਾ ਕੋਈ ਕੋਨਾ ਹੀ ਨਹੀਂ ਛੱਡਿਆ ਜਿੱਥੋਂ ਇਹਨਾਂ ਨੇ ਜਾ ਕੇ ਬਾਈਕ ਚੋਰੀ ਨਾ ਕੀਤੀ ਹੋਵੇ। ਔਰ ਉਹਨਾਂ ਮੋਡਸ ਆਫ ਅਪਰੈਂਡੀਆ ਹੈ ਕਿ ਬਾਈਕ ਚੋਰੀ ਕਰਨਾ ਉਸ ਚੀਜ਼ ਨੂੰ ਸੇਲ ਆਊਟ ਜਾਂ ਉਵੇਂ ਨਹੀਂ ਕਰਦੇ ਸੀ ਇਹ ਲੋਕਾਂ ਨੂੰ ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਦੇ ਆ ਜੀ ਉਵੇਂ ਕਿਸੇ ਤੋਂ 20 ਫੜ ਲੇ ਕਿਸੇ ਤੋਂ 30 ਫੜ ਲੇ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦਿੱਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤੇ ਹੀ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡੇਵਿਟ ਕਰਕੇ ਦੇ ਦਿੰਨੇ ਆ। ਤਾਂ ਇਹ ਸਾਰਾ ਜਿਹੜਾ ਗਰੋਅ ਇਹਨਾਂ ਦਾ ਜਿਹੜਾ ਦੋ ਬੰਦਿਆਂ ਦਾ ਦੋਵੇਂ ਹੀ ਅਸੀਂ ਫੜ ਲਏ ਨੇ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਚ ਅਸੀਂ 23 ਬਾਈਕਸ ਜਿਹੜੇ ਨੇ 22 ਸਾਡੇ ਪੋゼਸ਼ਨ ਚ ਆ ਗਏ ਨੇ 23ਵਾਂ ਉਹਨ ਦਾ ਵੇਹ ਆ ਜਾਏਗਾ ਔਰ ਇਹਨਾਂ ਨੂੰ ਪੁਲਿਸ ਨੇ ਜਿਹੜਾ ਜੱਜ ਜੱਜ ਸਭ ਕੁਲ ਪੇਸ਼ ਕਰਕੇ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਔਰ ਅੱਗੇ ਜਿਹੜੇ ਬਾਤੀ ਨੇ ਹੋਰ ਇਹਨਾਂ ਨੇ ਕੀ ਕੀ ਕੀਤਾ ਉਹਨੂੰ ਡੰਗਾਈ ਨਾਲ ਕੀਤਾ ਜਾਏਗਾ ਅੱਜ ਦਾ ਪੀਸੀ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਾਹਨ ਲੈਣੇ ਆ ਤਾਂ ਪਬਲਿਕ ਦਾ ਵੀ ਫਰਜ ਬੰਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ ਫਰਸਟ ਓਨਰ ਤੋਂ ਸੈਕੰਡ ਓਨਰ ਪ੍ਰੋਪਰ ਆਪਣੀਆਂ ਆਰ ਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੇਵਿਡਿਟੀ ਤੁਰੇ ਫਿਰਦੇ ਨੇ ਜਿਹੜੇ ਛੋਟੇ ਵਾਈ ਵਾਈਕਲ ਨੇ ਹੁੰਦਾ ਹੀ ਪੰਗਾ ਇਸ ਕਰਕੇ ਹੈ ਕਿ ਅਬ ਜਦੋਂ ਵੀ ਅਸੀਂ ਟੂ-ਵੀਲਰ ਨੂੰ ਟ੍ਰੇਸ ਕਰਦੇ ਹਾਂ ਜਾਂ ਕੋਈ ਸੀਸੀਟੀਵੀ 'ਚ ਕਿਸੇ ਹੋਰ ਕ੍ਰਾਈਮ 'ਚ ਵੀ ਆ ਜਾਂਦਾ ਤਾਂ ਪਤਾ ਲੱਗ ਜਾਂਦਾ ਵੀ ਫਰਸਟ ਓਨਰ ਨੇ ਲਿਆ ਉਹਨੇ ਅੱਗੇ ਉਵੇਂ ਹੀ ਖਲਫਿਆ ਬਿਆਨ ਐਫੀਡੇਵਿਡਿਟ ਤੇ ਅੱਗੇ ਵੇਚਤਾ ਉਹ ਪੰਜ ਪੰਜ 6 6 ਥਾਂ ਔਰ ਬਾਚ ਨੂੰ ਟ੍ਰੇਸ ਕਰਨਾ A ਤੋਂ ਲੈ ਕੇ Z ਤੱਕ ਜਾਣਾ ਉਹ ਬਹੁਤ ਲੰਮਾ ਤੇ ਟਾਈਡੀ ਕੰਮ ਬਣ ਜਾਂਦਾ ਹੈ। ਹਟਕ ਕੰਮ ਬਣ ਜਾਂਦਾ ਹੈ। ਤੇ ਇਸ ਕਰਕੇ ਤੁਹਾਡੇ ਮੀਡੀਅਮ ਥਰੂ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਓਨਰਸ਼ਿਪ ਉਹ ਨਾਲ ਦੀ ਨਾਲ ਚੇਂਜ ਹੋਣੀ ਚਾਹੀਦੀ ਹੈ। ਇਹਦੇ ਨਾਲ ਜਿਹੜਾ ਬੰਦਾ ਵੇਚਦਾ ਸਭ ਤੋਂ ਪਹਿਲਾਂ ਸਿਕਿਉਰਿਟੀ ਉਹਦੀ ਹੈ। ਕਿ ਉਹਨੇ ਕੋਈ ਬਾਈਕ ਵੇਚਦਾ ਜਿਸ ਬੰਦੇ ਨੂੰ ਅੱਗੇ ਕ੍ਰਾਈਮ ਕਰ ਦੇ ਬਾਈਕ ਉਹਦੇ ਨਾਮ ਤੇ ਖੜਾ ਰਹਿ ਜਾਂਦਾ ਹੈ। ਤਾਂ ਇਸ ਚੀਜ਼ਾਂ ਦਾ ਗੌਰ ਕਰਨ ਦੀ ਲੋੜ ਹੈ। ਔਰ ਜਿਹੜਾ ਇਹ ਗ로우 ਹੈ ਇਹਨੂੰ ਇੱਕ ਜੁਮੇ ਦੱਸਿਆ ਤੁਹਾਨੂੰ ਇੱਕ ਬਾਈਕ ਅਸੀਂ ਰਾਉਂਡ ਅਪ ਕੀਤਾ। ਅਕਤੂਬਰ ਪੁੱਛਗੀ ਸ਼ੁਰੂ ਹੋ ਗਈ ਜਿਹੜੀ ਸਾਡੇ ਡੀਐਸਪੀ ਸਾਹਿਬ ਨੇ ਸਰਦਾਰ ਸਤਨਾਮ ਸਿੰਘ ਔਰ ਮੇਰੇ ਐਸਐਚਓ ਲੋਹਰੀਗੇਟ ਨੇ ਸ਼ਿਵਰਾਜ ਢਿੱਲੋਂ ਸਰ ਇਹਨਾਂ ਨੇ ਆਪਸ ਚ ਜਿਹੜਾ ਐਜ਼ ਅ ਟੀਮ ਵਰਕ ਦਿਖਾਉਂਦੇ ਹੋਏ ਔਰ ਇਹਨੂੰ ਸਟੈਪ ਬਾਈ ਸਟੈਪ ਕਰਦੇ ਹੋਏ ਹੁਣ 23 ਤੱਕ ਪਹੁੰਚ ਗਏ ਆ ਜਿਹੜਾ ਮੋਟਰਸਾਈਕਲ ਕੇ ਟਾਰਗੇਟ ਕੀਤੇ ਜਾਂਦੇ ਸਪਲੈਂਡਰ ਸਾਰੇ ਸਰ ਦੇਖੋ ਜੀ ਜਿਹੜਾ ਬੰਦਾ ਚੋਰ ਹੈ ਉਹਨੇ ਤਾਂ ਈਜ਼ੀ ਟਾਰਗੇਟ ਦੇਖਣਾ ਕਿ ਕਿਹੜਾ ਈਜ਼ੀ ਟਾਰਗੇਟ ਹੈ ਕਿੱਥੇ ਅਬੰਡਨਡ ਖੜਾ ਜਦੋਂ ਤੋਂ ਮੈਂ ਮੋਟਰਸਾਈਕਲ ਲੈ ਜਾ ਸਕਾਂ ਸਰ ਸਾਰਾ ਇਹ ਪਟਿਆਲੇ ਦੇ ਨੇ ਪਟਿਆਲੇ ਦਾ ਕੋਨਾ ਹੀ ਨਹੀਂ ਛੱਡਿਆ ਕੋਈ ਇਹਨਾਂ ਨੇ ਜਿੱਥੋਂ ਆਪਾਂ ਵੀ ਦੇਖਦੇ ਸੀ ਪਿੱਛੇ ਜੇ ਤੁਹਾਡੇ ਮਾਰਡੀਮ ਮੋੜthਣੀ ਵੀ ਸਾਨੂੰ ਮਾਰਿਆ ਸੀ ਵੀ ਇੱਕ ਫਲਾਣੀ ਤਾਂ ਬਾਈਕ ਮਿਸ ਹੋ ਗਿਆ ਜੀ ਫਲਾਣੀ ਤਾਂ ਮਿਸ ਹੋ ਗਿਆ ਤਾਂ ਅਸੀਂ ਉਹਨਾਂ ਚੋਂ 23 ਬਾਈਕ ਜਿਹੜੇ ਨੇ ਰਿਕਵਰ ਕਰਨ ਚ ਕਾਮਯਾਬ ਹੋ ਗਏ ਸਰ ਨਾਕਾਬੰਦੀ ਚ ਫੜੇ ਗਏ ਨੇ ਐਂਡ that is part of investigation ਕਿ ਕਿਵੇਂ ਇਨਫੋਰਮੇਸ਼ਨ ਆਈ ਤੇ ਕਿਵੇਂ ਅਸੀਂ ਅੱਗੇ ਡਵੈਲਪ ਕੀਤੀ ਕਾਰਨ ਕਿ ਨਸ਼ੀਲੇ ਕਰਨ ਕਾਰਨ ਕਿ ਇਹ ਨਾ ਚੋਰੀ ਕਰੇ ਇਜ਼ੀ ਮਨੀ ਜੀ ਸਰ ਪਹਿਲਾਂ ਵੀ ਇਹਨਾਂ ਦਾ ਕੋਈ ਪਰਚਾ ਨਹੀਂ ਕੋਈ ਨਹੀਂ ਪਹਿਲਾਂ ਸਾਰੇ ਨਵੇਂ ਨਵੇਂ ਉੱਠੇ ਕ੍ਰਿਮੀਨਲ ਨੇ ਜੀ ਇਹਨਾਂ ਦੇ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਆ ਔਰ ਜਿਵੇਂ ਮੈਂ ਦੱਸਿਆ ਇੱਕ ਰਤੀਏ ਦਾ ਇੱਕ ਮਾਨਸਾ ਦਾ ਕਿੰਨੀ ਕਿੰਨੀ ਉਮਰ ਹੈਗੀ ਛੋਟੀ ਉਮਰ ਕਿੰਨੀ ਜੀ 22 33 ਸਾਲ ਦੇ ਮੁੰਡੇ ਸਰ ਇਹੋ ਇਲਾਵਾ ਮੈਂ ਪਹਿਲਾਂ ਕਲੀਅਰ ਕੀਤਾ ਮੈਂ ਤੁਹਾਨੂੰ ਪਹਿਲਾਂ ਕਰਦਾ ਮਤਲਬ ਇਹ ਪਹਿਲਾਂ ਇਹ ਵੇਚ ਦੇਣੀ ਹੈ ਗਹਿਣੇ ਰੱਖ ਦੇਣੇ ਜਿਵੇਂ ਸਟਾਨ ਤੇ ਆਪਾਂ ਦੇ ਦਿੰਨੇ ਆ ਜੀ ਸਾਰੇ ਚੋਰੀ ਤੋਂ ਇਲਾਵਾ ਇੱਕ ਵੱਖਰੇ ਕਿਸਮ ਦਾ ਗੁਨਾਹ ਕੀਤਾ ਜਾ ਰਿਹਾ ਜਿਹੜਾ ਕਿਸੇ ਨੂੰ ਮਿਸਗਾਈਡ ਵੀ ਕੀਤਾ ਜਾ ਰਿਹਾ ਜਿਹੜਾ ਖਰੀਦ ਰਿਆ ਸੀ ਕੀ ਉਹਨੇ ਇਸ ਦੀ ਪੁਲਿਸ ਰਿਪੋਰਟ ਨਹੀਂ ਬਣਾਈ ਕਿਉਂ ਕ੍ਰਾਈਮ ਰਿਪੋਰਟ ਵਿੱਚ ਨਹੀਂ ਜਾਂਦੀਆਂ ਚੀਜ਼ਾਂ ਸਰ ਜਿਹੜਾ ਖਰੀਦ ਰਿਆ ਮੈਂ ਉਹੀ ਤਾਂ ਤੁਹਾਡੇ ਮੀਡੀਅਮ ਤੋਂ ਬੇਨਤੀ ਕੀਤੀ ਹੈ ਕਿ ਜਦੋਂ ਵੀ ਆਪਾਂ ਵਾਹਨ ਕੋਈ ਲੈਣੇ ਆ ਜਾਂ ਹੋਰ ਹੈ ਉਹਦੇ ਡਾਕੂਮੈਂਟਸ ਪ੍ਰੋਪਰ ਵੈਰੀਫਾਈ ਕਰਨੇ ਚਾਹੀਦੇ ਨੇ ਵੇਚਣ ਵਾਲੇ ਨੂੰ ਵੀ ਗੌਰ ਕਰਨੀ ਚਾਹੀਦੀ ਆ ਵੀ ਜਦੋਂ ਵੇਚੇ ਉਹ ਨਾਲ ਦੀ ਨਾਲ ਅਗਲੇ ਨੂੰ ਕਹੇ ਵੀ ਆਪਣੇ ਨਾਮ ਤੇ ਆਰਸੀ ਟਰਾਂਸਫਰ ਕਰਾ ਲੈ ਮੈਂ ਆਪਣੇ ਨਾਮ ਤੇ ਕੰਟੀਨਿਊ ਨਹੀਂ ਰੱਖਣੀ ਸਰ ਇਹ ਕੀ ਜੇ ਕਿਸੇ ਨੂੰ ਕੋਈ ਗਹਿਣੇ ਦੇ ਦਿੰਦੇ ਸੀਗੇ ਤੇ ਕੋਈ ਡਾਕੂਮੈਂਟ ਵੀ ਬਣਾਉਂਦੇ ਸੀ ਤੇ ਹੱਥ ਦੇ ਵਿੱਚ ਆਰਸੀ ਜਾਂ ਕੋਈ ਇੰਸ਼ੋਰੈਂਸ ਵਗੈਰਾ ਇਹ ਸਾਰੀਆਂ ਜੀ ਸਰ ਇਹ ਪਾਰਟ ਆਫ ਹੋਇਆ ਜੇ ਮੈਂ ਹੁਣ ਇਹ ਟਰਿਕ ਵੀ ਤੁਹਾਨੂੰ ਦੱਸਣ ਲੱਗ ਗਿਆ ਤਾਂ ਮੈਂ ਅੱਗੇ ਆਈਡੀਆ ਨਹੀਂ ਸਪਲਾਈ ਕਰ ਸਕਦਾ ਸੌਰੀ ਇਟਸ ਅ ਪਾਰਟਸ ਆਫ ਇਨਵੈਸਟੀਗੇਸ਼ਨ ਕਿ ਇਹ ਕਿਵੇਂ ਉਹਨਾਂ ਨੂੰ ਕਨਵਿੰਸ ਕਰਦੇ ਸਰ ਉਹਨਾਂ ਲਈ ਆਪਾਂ ਨਕੀਲ ਕਰ ਰਹੇ ਹਾਂ ਕਿ ਬਿਲਕੁਲ ਸਰ ਡਾਕੂਮੈਂਟ ਵਗੈਰਾ ਜੋ ਬਿਲਕ ਇਨਵੈਸਟੀਗੇਸ਼ਨ ਚੋਂ ਦੇਖਾਂ ਸਰ ਕੋਈ ਮਨੀ ਵਗੈਰਾ ਨਹੀਂ ਆਪਾਂ ਪਰਮਾਨੈਂਟ ਹੋਈ ਨਹੀਂ ਕਿਵੇਂ ਲੈ ਸਰ ਰਿਮਾਂਡ ਲਿਆ ਸਭ ਤੋਂ ਪਹਿਲਾਂ ਅਸੀਂ ਬਾਈਕ ਰਿਕਵਰ ਕੀਤੇ ਨੇ ਉਦੋਂ ਬਾਅਦ ਇਹਨਾਂ ਨੇ ਉਹ ਟ੍ਰੇਲ ਬਣਾਵਾਂਗੇ ਮਨੀ ਟ੍ਰੇਲ ਔਰ ਉਸ ਉਸ ਚੀਜ਼ ਨੂੰ ਇਨਵੈਸਟੀਗੇਟ ਕਰਾ ਸਰ ਜਿਹੜੇ ਲੋਕ ਆਪਣਾ ਮੋਟਰਸਾਈਕਲ ਵਾਪਸ ਲੈਣਾ ਚਾਹੁੰਦੇ ਆ ਉਹ ਕਿਸ ਤਰ੍ਹਾਂ ਪੁਲਿਸ ਤੋਂ ਸਰ ਬਿਲਕੁਲ ਜੀ ਉਹਨਾਂ ਨੂੰ ਜਿਵੇਂ ਹੁਣ ਅਸੀਂ ਸਾਰਾ ਆ ਲਿਸਟ ਮੇਰੇ ਕੋਲ ਹੈ ਜੀ ਵਿਦ ਮੋਟਰਸਾਈਕਲ ਨੰਬਰ ਇਸਬੁਰਦਰੀ ਕਰਾ ਕੇ ਜਿਹੜੇ ਓਨਰ ਆਪਣਾ ਓਨਰ ਦਿਖਾਊਗਾ ਆਪਣੀ ਆਰਸੀ ਨਾਲ ਦੀ ਨਸਬੁਰਦਰੀ ਹੋ ਜਾਣਗੀਆਂ ਇਹਨਾਂ ਦੀ ਸਰ ਇਹ ਉਹ ਗਰੂ ਕਹਿ ਸਕਦੇ ਆ ਕਿ ਜਿਹੜਾ ਰਜਿੰਦਰ ਹਸਪਤਾਲ ਦੇ ਵਿੱਚ ਲਗਾਤਾਰ ਮੋਟਰਸਾਈਕਲਾਂ ਚੋਰੀ ਸਰ ਕਾਲੀ ਮਾਤਾ ਮੰਦਰ ਰਜਿੰਦਰਾ ਹਸਪਤਾਲ ਹੋਰ ਆਪਣੀਆਂ ਜਿਹੜੀਆਂ ਜਿੰਨੀਆਂ ਮੇਜਰ ਸਮਾਨ ਨੇ ਕੋਈ ਛੱਡਿਆ ਹੀ ਨਹੀਂ ਸ਼ਹਿਰ ਦੀ ਥਾਂ ਤੋਂ ਚੋਰੀ ਨਾ ਕੀਤੀ ਸਰ ਜਿਵੇਂ ਤੁਸੀਂ ਇੱਥੇ ਰਤੀਏ ਤੇ ਮਾਨਸਾ ਦੇ ਸੀ ਕੀਰ ਪਟਿਆਲੇ ਰਹਿੰਦੇ ਸੀ ਜੀਆਂ ਬਾਪ ਚੋਰੀ ਕਰਕੇ ਉੱਥੇ ਲੱਗੇ ਹੁੰਦੇ ਸੀ ਜਨਾਬ ਵੀ ਪੀਜੀ ਚ ਰਹਿੰਦੇ ਨੇ ਤੇ ਇਹਨਾਂ ਨੇ ਆ ਨਵਾਂ ਆਈਡੀਆ ਕ੍ਰੀਏਟ ਕੀਤਾ ਔਰ ਕੁਛ ਦਿਨਾਂ ਚ ਇਹਨਾਂ ਨੇ ਤਰਥੱਲੀ ਮਚਾਤੀ ਹਰ ਥਾਂ ਤੋਂ ਬੜਾ